ਸ਼੍ਰੀ ਅਕਾਲ ਜੀ ਸਾਰਿਆਂ ਨੂੰ Friends Boutique ਮੁਕਤਸਰ ਤੋਂ। ਲਓ ਜੀ, ਅੱਜ ਹੈਗਾ ਆਪਣਾ ਫਿਫਥ ਡੇ ਤੇ ਆਪਾਂ ਅੱਜ ਸ਼ੈਡੋ ਵਰਕ, ਮਤਲਬ ਕੱਚੀ ਸਿੰਧੀ ਹੈ ਜਿਹੜੀ, ਸਿੱਖ ਰਹੇ ਹਾਂ ਤੇ ਇਹਦੇ ਨਾਲ ਆਪਾਂ ਬਣਾਵਾਂਗੇ ਬਹੁਤ ਸੋਹਣਾ ਜਿਹਾ ਫੁੱਲ। ਤੇ ਤੁਸੀਂ ਇਹ ਫੁੱਲ ਦੇ ਨਾਲ ਪੂਰਾ ਡਿਜ਼ਾਈਨ ਬਣਾ ਸਕਦੇ ਹੋ ਸੂਟ ਦੇ ਉੱਤੇ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਜਦੋਂ ਰੈਡੀ ਹੁੰਦਾ। ਤੁਸੀਂ ਇਹਨੂੰ ਜਿਵੇਂ ਮਰਜ਼ੀ ਹੈਵੀ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਇਸ ਵਰਕ ਦੇ ਵਿੱਚ ਬਣ ਕੇ ਰੈਡੀ ਹੁੰਦੇ ਨੇ। ਜੇ ਤੁਹਾਨੂੰ ਵੀ ਨੀਡਲ ਵਰਕ ਸਿੱਖਣਾ ਤੁਸੀਂ ਤੇ ਆਪਣੀਆਂ ਵੀਡੀਓਜ਼ ਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ ਤੇ ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਵੀ ਸਿੱਖ ਸਕਣ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣਾ ਜਿਹੜਾ ਫੁੱਲ ਆ ਉਹ ਆਪਾਂ ਡਰਾ ਕਰ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਸੂਈ ਆ ਉਹਦੇ ਵਿੱਚ ਆਪਾਂ ਜਿਹੜਾ ਆਪਣਾ ਚਾਰ ਲੜਾ ਆਪਾਂ ਧਾਗਾ ਲੈਣਾ ਹੈਗਾ, ਪੂਰਾ ਐਂਕਰ ਨਹੀਂ ਲੈਣਾ, ਪੂਰਾ ਸਿਰਫ ਚਾਰ ਹੀ ਲੜ ਲੈਣੇ ਨੇ। ਚਾਰ ਲੜਾ ਧਾਗਾ ਲੈ ਕੇ ਗੰਢ ਮਾਰ ਲੈਣੀ ਆ। ਇਹ ਜਿਹੜਾ ਵਰਕ ਹੈ ਜੀ ਦੋਨੋਂ ਸਾਈਡ ਤੋਂ ਹੋ ਜਾਂਦਾ, ਉਹ ਤੁਹਾਡੀ ਚੁਆਇਸ ਆ ਵੀ ਤੁਸੀਂ ਕਿਹੜਾ ਕਰਨਾ ਚਾਹੁੰਦੇ ਹੋ। ਜਿਵੇਂ ਜੇ ਭਰਮਾ ਕਰਨਾ ਤਾਂ ਇਹਨੂੰ ਕੱਚੀ ਸਿੰਧੀ ਬੋਲ ਦਿੰਦੇ ਆ। ਜਿਵੇਂ ਹੁਣ ਇਹਦੇ ਵਿੱਚ ਪਹਿਲਾਂ ਆਪਾਂ ਤੁਹਾਨੂੰ ਫੁੱਲ ਬਣਾਉਣੇ ਸਿਖਾਵਾਂਗੇ, ਪੱਤੀਆਂ ਆਪਾਂ ਤੁਹਾਨੂੰ ਸਿਖਾਈਆਂ ਹੋਈਆਂ ਨੇ। ਤਾਂ ਇਹਦੇ ਵਿੱਚ ਆਪਾਂ ਐਵੇਂ ਸੂਈ ਇੱਕ ਟਾਂਕਾ ਕੱਢ ਕੇ ਇੱਕ ਸਾਈਡ ਤੋਂ ਕੱਢ ਲੈਣਾ ਟਾਂਕਾ ਤੇ ਐਵੇਂ ਕ੍ਰਾਸ ਬਣਾਈ ਜਾਣਾ। ਉਸ ਤੋਂ ਬਾਅਦ ਧਾਗਾ ਉੱਤੇ ਰੱਖਣਾ ਤੇ ਦੂਜੇ ਪਾਸਿਓਂ ਕੱਢ ਲੈਣਾ, ਧਾਗਾ ਉੱਪਰ ਹੀ ਰੱਖਣਾ, ਠੀਕ ਹੈ ਜੀ। ਤਾਂ ਫਿਰ ਦੂਸਰੀ ਸਾਈਡ ਤੋਂ, ਫਿਰ ਉਸ ਦੇ ਉੱਤੇ ਧਾਗਾ, ਬਸ ਐਵੇਂ ਕ੍ਰਾਸ ਕ੍ਰਾਸ ਕੱਢੀ ਜਾਣਾ, ਇੱਕ ਵਾਰੀ ਦੂਸਰੀ ਸਾਈਡ ਤੋਂ ਤੇ ਇੱਕ ਵਾਰੀ ਦੂਸਰੀ ਸਾਈਡ ਤੋਂ। ਪੂਰਾ ਜਿੱਥੋਂ ਦਾ ਧਾਗਾ ਖਤਮ ਹੁੰਦਾ ਉੱਥੋਂ ਹੀ ਟਾਂਕਾ ਉੱਥੋਂ ਚੱਕਣਾ ਦੁਬਾਰਾ ਤੇ ਐਵੇਂ ਆਪਣਾ ਜਿਹੜਾ ਇਹ ਜ਼ਿਗ ਜ਼ੈਗ ਜਿਹਾ ਬਣੀ ਜਾਊਗਾ ਤੇ ਬਹੁਤ ਸੋਹਣੀ ਆਪਣੀ ਪੱਤੀ ਹੈ ਜਿਹੜੀ ਭਰ ਜੂਗੀ। ਇਹ ਬਰਾਬਰ ਸਾਈਜ਼ ਚੱਕਣਾ, ਤਾਂ ਬਰਾਬਰ ਚੱਕਾਂਗੇ ਤਾਂ ਇਹਦੀ ਜਿਹੜੀ ਬੈਕ ਲੁੱਕ ਆ ਉਹ ਸ਼ੈਡੋ ਵਰਕ ਬਣਦਾ, ਉਹ ਵੀ ਬਹੁਤ ਸੋਹਣਾ ਬਣੂਗਾ ਤੇ ਜਿਹੜਾ ਉੱਪਰਲੀ ਸਾਈਡ ਹੈ ਉਹ ਵੀ ਆਪਣੀ ਪੱਤੀ ਹੈ ਜਿਹੜੀ ਬਹੁਤ ਸੋਹਣੀ ਫਿਲ ਹੋ ਜੂਗੀ। ਇਹ ਵਾਲਾ ਜਿਹੜਾ ਵਰਕ ਆ ਇਹ ਜਾਰਜਟ ਵਗੈਰਾ ਤੇ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਦੇਖੋ ਪੂਰੀ ਪੱਤੀ ਆਪਾਂ ਤੁਹਾਨੂੰ ਭਰ ਕੇ ਦਿਖਾਈ ਹੈਗੀ ਹੈ, ਬਹੁਤ ਪਿਆਰਾ ਲੱਗਦਾ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ।
ਕੰਪਲੀਟ ਲੁੱਕ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਇਹ ਫਰੰਟ ਤੋਂ ਹੋ ਗਿਆ ਨਾ ਜੀ, ਇਹ ਪੂਰੀ ਆਪਾਂ ਪੱਤੀ ਭਰ ਲਈ, ਠੀਕ ਹੈ। ਇਹ ਆਪਾਂ ਇਸ ਸਾਈਡ ਨੂੰ ਸਿੱਧਾ ਰੱਖਿਆ ਹੋਇਆ, ਤਾਂ ਆਪਾਂ ਜਿਹੜੀ ਕੋਈ ਗੰਢ ਹੈ ਉਹਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ। ਤੇ ਜੇ ਨਾਲ ਸ਼ੈਡੋ ਵਰਕ ਦੇਖਣਾ ਹੋਵੇ ਤਾਂ ਆਹ ਬਣ ਗਿਆ ਸ਼ੈਡੋ ਵਰਕ। ਇਹਦੇ ਵਿੱਚ ਦੇਖੋ ਪਿਛਲੀ ਸਾਈਡ ਦੀ ਸ਼ੈਡੋ ਪੈ ਰਹੀ ਹੈ ਨਾ, ਜੇ ਜਾਰਜਟ ਸਟਾਫ ਹੋਵੇ ਤਾਂ ਇਹ ਜ਼ਿਆਦਾ ਦਿਖਦਾ, ਤਾਂ ਇਹ ਹੋਰ ਵੀ ਸੋਹਣਾ ਲੱਗਦਾ, ਠੀਕ ਹੈ। ਤਾਂ ਇਹ 'ਚ ਅੱਜ ਆਪਾਂ ਦੋ ਟਾਂਕੇ ਸਿੱਖੇ ਆ। ਸਿੱਧੀ ਵਾਲੀ ਸਾਈਡ ਤੋਂ, ਇਹਨੂੰ ਕੱਚਾ ਟਾਂਕਾ ਵੀ ਬੋਲ ਦਿੰਦੇ ਆ। ਤਾਂ ਇਹਦੇ ਨਾਲ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਵਰਕ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਹੈ ਜਿਹੜੇ ਵਰਕ ਹੁੰਦੇ ਨੇ। ਦੋਨੇ ਸਾਈਡ ਬਸ ਐਵੇਂ ਜ਼ਿਗਜ਼ੈਗ ਕੱਢੀ ਜਾਓ ਤੇ ਜਿਹੜਾ ਆਪਣਾ ਸੂਟ ਹੈ, ਡਿਜ਼ਾਈਨ ਹੈ, ਉਹ ਬਣ ਕੇ ਰੈਡੀ ਹੋ ਜਾਊਗਾ। ਦੇਖੋ ਕਿੰਨਾ ਸੋਹਣਾ ਬਣ ਰਿਹਾ। ਬਰਾਬਰ ਬਰਾਬਰ ਕੱਢਾਂਗੇ ਤਾਂ ਦੂਜੇ ਪਾਸੇ ਵੀ ਟਾਂਕਾ ਇਕੁਅਲ ਆਊਗਾ। ਇਹਦੇ ਨਾਲ ਬਹੁਤ ਸੋਹਣੇ ਜਿਹੜੇ ਅੱਜ ਕੱਲ੍ਹ ਡਿਜ਼ਾਈਨ ਆ ਬਣ ਰਹੇ ਆ। ਤੇ ਨੈਕਸਟ ਸੀਜ਼ਨ ਜਿਵੇਂ ਜਾਰਜਟ ਦਾ ਹੈਗਾ ਹਨਾ, ਕਾਟਨ ਤਾਂ ਹੁਣ ਬਸ ਇੱਕ ਮਹੀਨਾ ਪੈਣੀ ਆ, ਤਾਂ ਜਾਰਜਟ ਦੇ ਉੱਤੇ ਇਹ ਵਾਲੇ ਆਪਾਂ ਦੁਪੱਟਾ ਸੂਟ ਵੀ ਰੈਡੀ ਕਰਾ ਰਹੇ ਹਾਂ ਤੇ ਜਲਦੀ ਉਹ ਆਪਾਂ ਸੇਲ ਲਈ ਵੀ ਲੈ ਕੇ ਆਵਾਂਗੇ। ਤੇ ਤੁਸੀਂ ਵੀ ਆਪਦੇ ਲਈ ਆਪੇ ਤਿਆਰ ਕਰ ਸਕਦੇ ਹੋ, ਕੱਢ ਸਕਦੇ ਹੋ, ਪਾ ਸਕਦੇ ਹੋ। ਤਾਂ ਦੇਖਿਓ, ਬੈਕ ਸਾਈਡ ਤੋਂ ਦਿਖਾਉਣੇ ਆ ਤੁਹਾਨੂੰ ਕਿੰਨਾ ਸੋਹਣਾ ਬਣ ਗਿਆ, ਠੀਕ ਹੈ। ਉੱਪਰੋਂ ਵੀ ਦੇਖੋ ਕਿੰਨੀ ਸੋਹਣੀ ਜ਼ਿਗਜ਼ੈਗ ਬਣਾ ਚੈੱਕ ਜਿਹਾ ਬਣ ਰਿਹਾ ਤੇ ਪਿਛਲੀ ਸਾਈਡ ਵੀ, ਪਿਛਲੀ ਸਾਈਡ ਆ ਥ੍ਰੈਡ ਤਾਂ ਦਿਖ ਰਹੇ ਆ ਕਿਉਂਕਿ ਆ ਪਿਛਲੀ ਇਹ ਆਪਣਾ ਬੈਕ ਸਾਈਡ ਆ। ਜੇ ਆਪਾਂ ਇਹਨੂੰ ਸਿੱਧਾ ਰੱਖਣਾ ਹੋਵੇ ਤਾਂ ਇਹਦੀ ਵੀ ਆਪਾਂ ਨੂੰ ਫਿਨਿਸ਼ਿੰਗ ਦੀ ਲੋੜ ਪਊਗੀ, ਤਾਂ ਉਹ ਸ਼ੈਡੋ ਵਰਕ ਬਣ ਜਾਊਗਾ। ਤਾਂ ਦੋਨੇ ਪੱਤੀਆਂ ਦੇਖੀਆਂ ਕਿੰਨੀਆਂ ਸੋਹਣੀਆਂ ਬਣ ਗਈਆਂ। ਜੇ ਹਜੇ ਵੀ ਨਹੀਂ ਆਈਆਂ ਤਾਂ ਤੁਸੀਂ ਦੁਬਾਰਾ ਦੇਖੋ। ਬਸ ਜ਼ਿਗਜ਼ੈਗ ਦੇ ਵਿੱਚ ਕਰੀ ਜਾਣਾ, ਕ੍ਰਾਸ ਕ੍ਰਾਸ, ਬਸ ਜਿਵੇਂ ਡਰਾ ਕੀਤਾ ਉਵੇਂ ਉਵੇਂ ਉਹਦੇ ਉੱਪਰ ਉੱਪਰ ਕ੍ਰਾਸ ਬਣਾਈ ਜਾਣੇ ਆ। ਸਟਾਰਟਿੰਗ ਜਿਹੜੀ ਹੈਗੀ ਆ ਐ ਚੁੰਝ ਜਿਹੀ ਬਣਨੀ ਚਾਹੀਦੀ ਆ, ਉੱਥੇ ਧਾਗਾ ਇੱਕ ਦੂਜੇ ਦੇ ਉੱਤੇ ਓਵਰਲੈਪ ਕਰੂਗਾ, ਕੋਈ ਚੱਕਰ ਨਹੀਂ। ਹੋਪ ਸੋ ਤੁਸੀਂ ਦੇਖ ਕੇ ਸਿੱਖ ਰਹੇ ਹੋ ਤੇ ਮੈਨੂੰ ਭੇਜਦੇ ਵੀ ਆ ਬਹੁਤ ਸਾਰੇ ਸਟੂਡੈਂਟਸ ਹੈ ਜਿਹੜੇ ਸਿੱਖ ਰਹੇ ਆ, ਉਹ ਆਪਦੇ ਜਿਹੜੀ ਚੀਜ਼ ਬਣਾਉਂਦੇ ਆ, ਪੱਤੀਆਂ ਵੀ ਬਣਾ ਬਣਾ ਮੈਨੂੰ ਫੋਟੋਆਂ ਭੇਜੀਆਂ, ਫੁੱਲ ਵੀ ਜਿਹੜਾ ਆਪਾਂ ਕੱਲ੍ਹ ਬਣਾਇਆ ਸੀ ਉਹਦੀ ਫੋਟੋ ਭੇਜੀ ਆ। ਤੇ ਤੁਸੀਂ ਸਿੰਧੀ ਬੂਟੀ ਬਾਰੇ ਵੀ ਪੁੱਛ ਰਹੇ ਹੋ, ਆਪਾਂ ਉਹ ਵੀ ਸਿਖਾਵਾਂਗੇ, ਜਲਦੀ ਸਿਖਾਵਾਂਗੇ। ਤਾਂ ਦੇਖੋ ਕਿੰਨੇ ਸੋਹਣੀਆਂ ਸਾਰੀਆਂ ਪੱਤੀਆਂ ਬਣ ਗਈਆਂ ਨਾ ਤਿੰਨ। ਤਾਂ ਐਵੇਂ ਆਪਾਂ ਸਾਰੀਆਂ ਪੱਤੀਆਂ ਜਿਹੜੀਆਂ ਫਿਲ ਕਰ ਲੈਣੀਆਂ।
ਮੈਂ ਸਾਰਾ ਫੁੱਲ ਤਾਂ ਬਣਾ ਕੇ ਦਿਖਾਉਣੀ ਆ, ਕਈ ਵਾਰੀ ਅਗਲਾ ਕਹਿੰਦਾ ਇੱਕ ਡੰਡੀ ਪੱਤੀ ਬਣਾ ਕੇ ਦਿਖਾਤੀ, ਸਾਨੂੰ ਸਮਝ ਨਹੀਂ ਆਇਆ। ਜਿਹਨੂੰ ਜਿਹੜਾ ਪਹਿਲੀ ਵਾਰੀ ਨਹੀਂ ਪਤਾ ਲੱਗਿਆ ਉਹਨੂੰ ਦੂਜੀ ਵਾਰ ਲੱਗ ਜਾਣਾ, ਜਿਹਨੂੰ ਦੂਜੀ ਵਾਰ ਨਹੀਂ ਲੱਗਿਆ ਉਹਨੂੰ ਤੀਜੀ ਵਾਰ ਲੱਗ ਜਾਣਾ। ਪਰ ਬਹੁਤ ਸੌਖਾ ਤੇ ਬਹੁਤ ਈਜ਼ੀ ਆ, ਤੁਸੀਂ ਈਜ਼ੀਲੀ ਸਿੱਖ ਸਕਦੇ ਹੋ। ਦੇਖੋ ਦੋ ਪੱਤੀਆਂ ਰਹਿ ਗਈਆਂ, ਇਹ ਮੈਂ ਮਗਰੋਂ ਪਾ ਕੇ ਤੁਹਾਨੂੰ ਕਲੀਅਰ ਲੁੱਕ, ਕੰਪਲੀਟ ਲੁੱਕ ਵੀ ਦਿਖਾਉਂਗੀ। ਇਸ ਤੋਂ ਬਾਅਦ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ। ਜੇ ਹੁਣ ਆਪਾਂ ਇਹ ਟਾਂਕਾ ਇਸ ਡਿਜ਼ਾਈਨ ਦੇ ਵਿੱਚ ਯੂਜ਼ ਕਰ ਰਹੇ ਹਾਂ ਤਾਂ ਆਪਾਂ ਇਹਦੇ ਵਿੱਚ ਆਪਾਂ ਇਹੀ ਟਾਂਕੇ ਨਾਲ ਹੀ ਆਪਾਂ ਪੱਤੀਆਂ ਬਣਾਵਾਂਗੇ। ਇਸੇ ਟਾਂਕੇ ਨਾਲ ਆਪਾਂ ਨੂੰ ਪੱਤੀਆਂ ਜਿਹੜੀਆਂ ਸੋਹਣੀਆਂ ਲੱਗਣਗੀਆਂ, ਵੀ ਸਾਰਾ ਡਿਜ਼ਾਈਨ ਹੈ ਜਿਹੜਾ ਇੱਕ ਟਾਂਕੇ ਦੇ ਵਿੱਚ ਹੋ ਜਾਊਗਾ। ਪਿੱਛੇ ਆਪਾਂ ਗੰਢ ਦੇ ਦੇਣੀ ਹੈ। ਦੇਖੋ ਕਿੰਨਾ ਸੋਹਣਾ ਸ਼ੈਡੋ ਵਰਕ ਵੀ ਹੋ ਗਿਆ। ਹੁਣ ਆਪਾਂ ਲਵਾਂਗੇ ਗ੍ਰੀਨ ਥ੍ਰੈਡ। ਗ੍ਰੀਨ ਦੀ ਆਪਾਂ ਪੱਤੀ ਬਣਾਉਣੀ ਹੈ। ਪੱਤੀਆਂ ਆਪਾਂ ਤੁਹਾਨੂੰ ਦੋ ਤਿੰਨ ਤਰੀਕੇ ਨਾਲ ਪਹਿਲਾਂ ਸਿਖਾਈਆਂ ਸੀ ਤੇ ਇੱਕ ਇਹ ਵਾਲਾ ਵੀ ਤਰੀਕਾ ਹੈਗਾ ਜਿਹਦੇ ਨਾਲ ਤੁਸੀਂ ਪੱਤੀ ਬਣਾ ਸਕਦੇ ਹੋ। ਧਾਗਾ ਆਪਾਂ ਚਾਰ ਲੜਾ ਲੈਣਾ, ਚਾਰ ਲੜਾ ਧਾਗਾ ਬਹੁਤ ਹੈ, ਕਿਉਂਕਿ ਜੇ ਬਾਹਲਾ ਮੋਟਾ ਧਾਗਾ ਲਵਾਂਗੇ ਤਾਂ ਚੌੜਾ ਜਿਹਾ ਉੱਪਰ ਨੂੰ ਉੱਭਰਵਾਂ ਜਿਹਾ ਵਰਕ ਹੋ ਜਾਂਦਾ ਤੇ ਮੋਟਾ ਮੋਟਾ ਜਿਹਾ ਲੱਗਦਾ ਰਹਿੰਦਾ, ਓਨਾ ਸੋਹਣਾ ਨਹੀਂ ਲੱਗਦਾ। ਹਾਂਜੀ, ਹੁਣ ਆਪਣੀਆਂ ਪੱਤੀਆਂ ਸ਼ੁਰੂ ਹੋ ਗਈਆਂ। ਨੈਕਸਟ ਆਹ ਵਾਲੀ ਪੱਤੀ ਹੈ, ਜਿਵੇਂ ਦੇਖੋ ਕਿੰਨੀ ਸੋਹਣੀ ਸ਼ੇਪ ਦੇ ਵਿੱਚ ਪੱਤੀ ਬਣੀ ਹੈ। ਇਸੇ ਸ਼ੇਪ 'ਚ ਹੀ ਆਪਾਂ ਪੱਤੀ ਨੂੰ ਵਰਕ ਕਰਨਾ। ਧਾਗੇ ਨੂੰ ਇੱਧਰ ਰੱਖ ਕੇ ਥੋੜ੍ਹਾ ਜਿਹਾ।